ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਕੇਸ ਹਸਬੰਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਰਹਿਣ ਵਾਲੇ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਜੀ ਸਰ। ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਨੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ ਸਰ। ਇਹ ਕਹਿੰਦੇ ਵੀ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ ਚਾਰ ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ। ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ, ਇਹਨਾਂ ਦੇ ਹੋਰ ਕੋਈ ਨਾ ਫਸੇ ਸਰ। ਸਰ, ਡੇਢ ਦੋ ਲੱਖ ਰੁਪਇਆ ਇਹਨਾਂ ਨੇ ਲੈ ਲਿਆ ਸਾਡੇ ਕੋਲ।
ਹੁਣ ਕੀ ਕਹਿੰਦੇ ਜੀ?
ਸਰ, ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ main doctor sir, sir doctor ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ। ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਤੇ ਉਹ ਪਿਆ ਸੀ, ਉਹ ਪੱਥਰੀ ਉਹ ਹੈਗੀ ਨਾੜੀ ਦੇ ਵਿੱਚ ਆ ਤੇ ਪਵਨ ਭਾਟੀਆ ਦਾ ਆਇਆ ਸੀ ਉੱਥੇ। ਦੋ ਤਿੰਨ ਦਿਨ ਸੁੱਤੀ ਉਹਨੇ, ਉਹ ਪੀੜ ਹੁੰਦੀ ਰਹੀ ਸੀ ਉਹਦੇ। ਤੇ ਉਹ ਪਤਾ ਕੀ ਕਹਿੰਦੇ? ਕਹਿੰਦੇ ਇਹ ਸਟੈਂਟ ਨਹੀਂ ਇਹਨਾਂ ਨੇ ਪਾਇਆ ਆ।
ਮੇਰੀ ਸਿਸਟਰ ਹੀ ਜੋੜਾ ਫਾਟਕ ਤੇ ਭਰਿਆ ਉਹਨਾਂ ਨੇ ਦਸ਼ਮੇਸ਼ ਨਗਰ। ਮੇਰੀ ਸਿਸਟਰ ਹੀ ਭਾਜੀ, ਅੱਜ ਤੋਂ ਪੰਜ ਕੁ ਦਿਨ ਪਹਿਲੇ ਭਾਜੀ ਇਹਨਾਂ ਕੋ ਆਏ ਆਪਾਂ, ਉਹਦੇ ਪੇਟ ਦੇ ਵਿੱਚ ਭਾਜੀ ਪੱਥਰੀ ਸੀ। ਆਪਾਂ ਇਲਾਜ ਕਰਾਉਣ ਇਹਨਾਂ ਕੋ ਆਏ ਆ ਤੇ ਵੀ ਉਹਨਾਂ ਕੋ ਉਹਨਾਂ ਦੇ ਕਹਿੰਦੇ ਕਿ ਇਹਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ, ਵੇਖੋ ਪੀਲੀਆ ਹੋ ਗਿਆ। ਤੇ ਕਹਿੰਦੇ ਜੀ ਸਟੰਟ ਪਾਣਾ, ਆਪਾਂ ਪੀਲੀਆ ਰੋਕਣਾ, ਉਸ ਤੋਂ ਬਾਅਦ ਇਹਨੂੰ ਹੱਥ ਪਾਣਾ ਦਾ ਆਪਰੇਟ ਕਰਨਾ। ਠੀਕ ਹੈ ਜੀ, ਵੀਹ ਸਾਲ ਉਹਦੀ ਉਮਰ ਹੈ ਕੇਸਰ ਦੀ। ਆਪਾਂ ਕਿਹਾ ਚਲੋ ਠੀਕ ਹੈ ਜੀ, ਸਟੰਟ ਪਾਓ ਤੁਸੀਂ। ਇਹਨਾਂ ਨੇ ਸਟੰਟ ਪਾਇਆ। ਮੈਡਮ ਗਏ ਆ ਐਮਰਜੈਂਸੀ 'ਚ, ਬੈਗ ਜਿਹਾ ਲੈ ਕੇ ਪੰਜ ਮਿੰਟ ਗਏ ਆ, ਨਾਲ ਹੀ ਉਹ ਬਾਹਰ ਆ ਗਏ ਆ। ਕਹਿੰਦੇ ਜੀ ਹੋ ਗਿਆ। ਦੋ ਦਿਨ ਰੱਖਿਆ, ਉਹਨਾਂ ਨੇ ਛੁੱਟੀ ਕਰਤੀ, ਘਰ ਭੇਜਤਾ। ਘਰ ਗਏ ਆ, ਉਹ ਠੀਕ ਸੀ, ਨੋਰਮਲ ਸੀ। ਉਸ ਤੋਂ ਬਾਅਦ ਸਾਡੇ ਲਾਗੇ ਕਲੀਨਿਕ ਹੈਗਾ, ਉਹਨੂੰ ਫੇਰ ਪੇਨ ਹੋਈ ਹੈ, ਉੱਥੇ ਕਲੀਨਿਕ ਤੇ ਲੈ ਗਏ ਆ, ਉਹਨਾਂ ਨੇ ਇੰਜੈਕਸ਼ਨ ਇੰਜੈਕਸ਼ਨ ਦਿੱਤੇ, ਇਹਦੀ ਪੇਨ ਰਿਲੀਫ ਹੋਈ ਆ।
ਆਪਾਂ ਫਿਰ ਇਹਦਾ ਐਕਸਰਾ ਕਰਾਇਆ, ਪੀਲੀਆ ਨਹੀਂ ਕੱਟਣ ਦਿਆ। ਐਕਸਰਾ ਕਰਾਇਆ, ਉਹਦੇ ਵਿੱਚ ਕਹਿੰਦੇ ਆ ਕਿ ਸਟੰਟ ਨਹੀਂ ਹੈਗਾ, ਇਹਨਾਂ ਨੇ ਸਟੰਟ ਨਹੀਂ ਪਾਇਆ, ਸਾਡੇ ਕੋਲ ਧੋਖੇ ਨਾਲ ਪੈਸੇ ਲੈ ਲਏ ਆ। ਠੀਕ ਹੈ ਜੀ। ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਇਹ ਕਹਿੰਦੇ ਆ ਇਹਨਾਂ ਨੇ ਸਾਡੇ ਕੋਲ ਪਹਿਲੇ ਪੰਜਾਹ ਹਜ਼ਾਰ ਲਿਆ ਭਾਜੀ।
ਕਿੰਨੇ ਪੈਸੇ ਲਿੱਤੇ ਤੁਹਾਡੇ ਕੋਲ?
ਕਿਹਾ ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਇਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ 'ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਸਪੌਟ ਦੇ ਵਿੱਚ, ਇਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਲੈ ਜਾ ਸਕਣ, ਇੱਥੇ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਡਾਕਟਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੰਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ, ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ ਹਾਂਜੀ ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦੇ ਨੇ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਉਹਦੀ ਡੈਥ ਦਾ। ਤੁਹਾਡਾ
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ।
ਦੇ ਅਜੇ ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸਵੇਰ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ ਅੱਠ ਨੌ ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਹੈ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਮੈਂਬਰਾਂ ਦਾ ਆਰੋਪ ਆ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੰਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ ਸਟੰਟ।
ਕਿਉਂਕਿ ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਡਾਕਟਰ
ਸਰ, ਪਰਿਵਾਰ ਨੂੰ ਆਸ਼ਵਾਸਨ
ਭਾਜੀ, ਇੱਕ ਛੋਟੀ ਜਿਹੀ ਬੇਨਤੀ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਹਾਂਜੀ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਇਨਸਾਫ ਵੇਖੋ, ਕੋਈ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਤੇ ਉਹਨੂੰ ਮਤਲਬ।